ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਗੁਰਬਾਣੀ ਦੇ ਅੰਦਰ ਸਾਨੂੰ ਸਮਝਾਉਣਾ ਕਰਨਗੇ, ਤਾਂ ਆਓ ਫਿਰ ਆਪਾਂ ਕੋਸ਼ਿਸ਼ ਕਰੀਏ। ਅੱਜ ਦਾ ਜੋ ਫਰਮਾਨ ਹੈ, ਸੂਹੀ ਮਹੱਲਾ ਪਹਿਲਾ ਘਰ ਸੱਤਵਾਂ। ਸਤਿਗੁਰ ਅੱਜ ਪਰਮਾਤਮਾ ਦੇ ਮਿਲਾਪ ਦੀ ਗੱਲ ਕਰ ਰਹੇ ਨੇ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਅੱਜ ਇਸ ਇਨਸਾਨ ਨੂੰ ਸਮਝਾ ਰਹੇ ਨੇ ਕਿ ਤੇਰਾ ਮਿਲਾਪ ਉਸ ਪਰਮਾਤਮਾ ਦੇ ਨਾਲ ਕਿਵੇਂ ਹੋਣਾ ਹੈ। ਇਹ ਤਾਂ ਸੱਚਾਈ ਹੈ ਬਿਲਕੁਲ ਕਿ ਅਸੀਂ ਆਏ ਹਾਂ ਮਿਲਣ ਵਾਸਤੇ। ਅਸੀਂ ਜਨਮ ਲੈ ਕੇ ਵੀ ਇਸੇ ਵਾਸਤੇ ਆਏ ਹਾਂ ਕਿ ਸਾਡਾ ਉਸ ਅਕਾਲ ਪੁਰਖ ਪਿਤਾ ਪਰਮਾਤਮਾ ਦੇ ਨਾਲ ਮਿਲਾਪ ਹੋ ਜੇ। ਇਹ ਤਾਂ ਸਾਫ਼ ਹੈ। ਦੇਖੋ ਗੁਰੂ ਪਿਆਰਿਓ, ਸਤਿਗੁਰ ਕਿਰਪਾ ਕਰ ਰਹੇ ਨੇ ਕਿ ਅਕਾਲ ਪੁਰਖ ਇੱਕ ਹੈ ਅਤੇ ਉਹ ਸਤਿਗੁਰਾਂ ਦੀ ਕਿਰਪਾ ਨਾਲ ਹੀ ਮਿਲੇਗਾ। ਸਤਿਗੁਰਾਂ ਕਿਰਪਾ ਕਰਨਗੇ, ਸਤਿਗੁਰੂ ਮਿਹਰਾਂ ਬਖਸ਼ਣਗੇ, ਫੇਰ ਹੀ ਸਾਡਾ ਮਿਲਾਪ ਹੋਊਗਾ। ਕਿ ਜੇ ਤੂੰ ਪਖੰਡ ਕਰੇਗਾ, ਜੇ ਪਖੰਡਾਂ ਦੇ ਰਾਹੀਂ ਤੂੰ ਮਾਲਕ ਨੂੰ ਮਿਲਣਾ ਚਾਹੇਗਾ ਬੰਦਿਆ, ਨਹੀਂ ਮਿਲ ਸਕਦਾ, ਨਹੀਂ ਮਿਲ ਸਕਦਾ। ਉਹ ਹੁਣ ਇੱਥੇ ਗੁਰੂ ਸਾਹਿਬ ਦੱਸਣਗੇ ਕਿ ਗੁਰੂ ਸਾਹਿਬ ਫਰਮਾਨ ਕਰਦੇ ਨੇ ਕਿ ਭਾਈ ਗੱਲੀਂ ਜੋਗ ਨਾ ਹੋਈ, ਗੱਲੀਂ ਜੋਗ ਨਾ ਹੋਈ, ਏਕ ਦ੍ਰਿਸ਼ਟ ਸਮ ਕਰ, ਕੀ ਕਹਿ ਰਹੇ ਨੇ, ਏਕ ਦ੍ਰਿਸ਼ਟ ਕਰ ਸਮ ਕਰ ਜਾਣੈ, ਜੋਗੀ ਕਹੀਐ ਸੋਈ। ਦੇਖੋ ਗੁਰੂ ਪਿਆਰਿਓ, ਪੰਕਤੀ ਇਹ ਬਾਣੀ ਅਥਾਹ ਸਾਗਰ ਹੈ। ਇਹਨੂੰ ਆਪਾਂ ਜਦੋਂ ਉਚਾਰਦੇ ਹਾਂ, ਬੜਾ ਮਨ ਨਿਰਮਲ ਹੋਣਾ ਚਾਹੀਦਾ, ਮਨ ਟਿਕਾਅ ਦੇ ਵਿੱਚ ਹੋਣਾ ਚਾਹੀਦਾ। ਤਾਂ ਆਪਾਂ ਜੋ ਵਿਚਾਰ ਕੀਤੀ ਆ ਕਿ ਏਕ ਦ੍ਰਿਸ਼ਟ ਕਰ ਸਮ ਕਰ ਜਾਣੇ, ਜੋਗੀ ਕਹੀਐ, ਜੋਗੀ ਕਹੀਐ ਸੋਈ। ਗੁਰੂ ਸਾਹਿਬ ਫਰਮਾਨ ਕਰਦੇ ਨੇ ਕਿ ਜੇ ਤੂੰ ਨਿਰੀਆਂ ਗੱਲਾਂ ਕਰਨ ਦੇ ਨਾਲ ਤੂੰ ਚਾਹੁੰਦਾ ਹੈ ਕਿ ਮੇਰਾ ਮਿਲਾਪ ਹੋ ਜੇ, ਨਹੀਂ ਹੋਗਾ, ਮਿਲਾਪ ਨਹੀਂ ਹੋਗਾ, ਇਹ ਨਹੀਂ ਹੋ ਸਕਦਾ, ਕਿਉਂਕਿ ਗੁਰਬਾਣੀ ਫਰਮਾ ਰਹੀ ਹੈ, ਪਿਤਾ ਪਰਮਾਤਮਾ ਕਹਿ ਰਿਹਾ, ਦਾਸ ਨਹੀਂ ਕਹਿ ਰਿਹਾ। ਅੱਗੇ ਸਤਿਗੁਰ ਫਰਮਾਨ ਕਰਦੇ ਨੇ ਕਿ ਤੂੰ ਜੇ ਯੋਗ ਸਾਧਨਾ ਕਰਦਾ ਹੈ, ਉਹਦਾ ਅਭਿਆਸ ਕਰਦਾ ਹੈ, ਪਰਮਾਤਮਾ ਨਾਲ ਮਿਲਾਪ ਨਹੀਂ ਹੋਗਾ, ਨਹੀਂ ਹੋਗਾ। ਜੇ ਤੂੰ ਕਿੰਥਾ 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 ਗੁਦੜੀ ਭਾਵ ਡੰਡਾ ਹੱਥ 'ਚ ਲੈ ਕੇ ਫੜਿਆ ਫਿਰਦਾ ਹੈ, ਗਲੀਆਂ ਦੇ ਵਿੱਚ ਦੇਖਦੇ ਨੇ ਆਪਾਂ ਪਿੰਡਾਂ ਦੇ ਵਿੱਚ ਜੋਗੀ ਜਿਹੜੇ ਖਾਲੀ ਕੱਪੜੇ ਪਾਏ ਨੇ ਔਰ ਡੰਡਾ ਹੱਥ 'ਚ ਫੜਿਆ ਹੈ। ਕਹਿੰਦਾ ਜੇ ਤੂੰ ਇਹ ਪਖੰਡ ਕਰਦਾ ਹੈ ਫੇਰ ਵੀ ਤੇਰਾ ਮਿਲਾਪ ਨਹੀਂ ਹੋਣਾ। ਜੇ ਤੂੰ ਹੱਥ 'ਚ ਡੰਡਾ ਫੜਿਆ ਹੋਇਆ ਹੈ, ਭਸਮ ਵਾਲਾ ਸੁਆਹ ਆਪਣੇ ਸਰੀਰ 'ਤੇ ਮਲੀ ਹੈ, ਤਾਂ ਵੀ ਤੇਰਾ ਮਿਲਾਪ ਨਹੀਂ ਹੋਣਾ। ਇਹ ਵੀ ਪਖੰਡ ਹੈ, ਇਹ ਵੀ ਪਖੰਡ ਕਹਿ ਰਹੇ ਨੇ। ਕੌਣ ਕਹਿ ਰਹੇ ਨੇ? ਗੁਰੂ ਨਾਨਕ ਸੱਚੇ ਪਾਤਸ਼ਾਹ ਜੀ। ਜੋਗ ਨ ਕਿੰਥਾ, ਜੋਗ ਨ ਖਿੰਥਾ, ਜੋਗ ਨ ਡੰਡੇ, ਜੋਗ ਨ ਭਸਮ ਚੜਾਈਏ। ਕੀ ਕਹਿ ਰਹੇ ਨੇ? ਜੋਗ ਨ ਕੰਥਾ, ਜੋਗ ਨ ਡੰਡੇ, ਜੋਗ ਨ ਭਸਮ ਚੜਾਈਏ। ਕਹਿੰਦਾ ਜੇ ਆਹ ਪਖੰਡ ਕਰਦਾ ਨਾ, ਤਾਂ ਵੀ ਤੇਰਾ ਉਸ ਅਕਾਲ ਪੁਰਖ ਪਿਤਾ ਦੇ ਨਾਲ ਮਿਲਾਪ ਨਹੀਂ ਹੋਣਾ। ਜੇ ਅੱਗੇ ਕਹਿ ਰਹੇ ਨੇ ਕਿ ਜੇ ਤੂੰ ਕੰਨਾਂ ਦੇ ਵਿੱਚ ਮੁੰਦਰਾਂ, ਜਿਹੜਾ ਉਹਨਾਂ ਦੇ ਮੁੰਦਰਾਂ ਵੀ ਹੁੰਦੀਆਂ ਨੇ, ਕੰਨਾਂ ਦੇ ਵਿੱਚ ਪਾ ਲੈਂਦੇ ਨੇ ਉਹ, ਸਿਰ ਵੀ ਮੁੰਡਾਏ ਹੁੰਦੇ ਨੇ, ਸਿਰ ਵੀ ਮੁੰਡਾਏ ਹੁੰਦੇ ਨੇ, ਇਹ ਵੀ ਕਹਿੰਦਾ ਤੇਰਾ ਪਖੰਡ ਹੈ। ਔਰ ਹੱਥ 'ਚ ਕਈ ਦੇਖਦੇ ਨਾ ਆਪਾਂ ਕੋਈ ਤੰਤਰ ਮੰਤਰ ਵੀ ਜਿਹੜੀ ਆਵਾਜ਼ ਕਰਦੇ ਨੇ ਉਹ ਵੀ ਲਈ ਫਿਰਦੇ ਨੇ, ਇਹ ਵੀ ਤੇਰਾ ਪਖੰਡ ਹੈ। ਕਹਿੰਦਾ ਨਹੀਂ ਮਿਲਣਾ। ਕੰਨਾਂ ਦੇ ਵਿੱਚ ਮੁੰਦਰਾਂ ਪਾਇਆ ਰੱਬ ਦਾ ਮਿਲਾਪ ਨਹੀਂ ਹੋਣਾ, ਸਿਰ ਮੁੰਡਾਇਆ ਵੀ ਨਹੀਂ ਹੋਣਾ ਰੱਬ ਦਾ ਮਿਲਾਪ। ਭਾਵ ਉਹ ਇੱਕ ਸਾਜ਼ ਵਜਾਇਆ ਵੀ ਨਹੀਂ ਮਿਲਾਪ ਹੋਣਾ, ਤੇ ਫਿਰ ਕਿਵੇਂ ਹੋਣਾ ਹੈ? ਹੁਣ ਵਿਚਾਰ ਕਰੀਏ ਆਪਾਂ ਕਿ ਆਏ ਤਾਂ ਅਸੀਂ ਮਾਲਕ ਨੂੰ ਮਿਲਣ ਵਾਸਤੇ ਹਾਂ ਗੁਰੂ ਪਿਆਰਿਓ, ਆਏ ਤਾਂ ਆਪਾਂ ਮਾਲਕ ਨੂੰ ਮਿਲਣ ਵਾਸਤੇ ਆਏ, ਪਰ ਆਹ ਜਿਹੜਾ ਸੰਸਾਰ ਨੇ ਪਖੰਡ ਫੜਿਆ ਹੈ, ਇਹਨਾਂ ਦੇ ਹਿਸਾਬ ਦੇ ਨਾਲ ਅਸੀਂ ਮਾਲਕ ਨੂੰ ਨਹੀਂ ਮਿਲ ਸਕਦੇ। ਇਹ ਤਾਂ ਗੁਰੂ ਪਿਆਰਿਓ ਪਹਿਲਾਂ ਉਸ ਟਾਈਮ ਦੀ ਗੱਲ ਕੀਤੀ ਹੈ ਮੇਰੇ ਮਾਲਕ ਨੇ, ਜਦੋਂ ਉਹ ਆਪ ਸੰਸਾਰ ਦੇ ਅੰਦਰ ਉਦਾਸੀਆਂ ਯਾਤਰਾ ਕੀਤੀ ਹੈ। ਅੱਜ ਵੀ ਦੇਖੋ ਗੁਰੂ ਪਿਆਰਿਓ, ਅੱਜ ਤਾਂ ਇਹ ਪਖੰਡ ਇਹ ਸਿੱਖੀ ਦੇ ਵਿੱਚ ਵੀ ਆ ਗਿਆ, ਸਿੱਖ ਧਰਮ ਦੇ ਵਿੱਚ ਵੀ ਇਹ ਪਖੰਡ ਵੜ ਗਿਆ, ਜੋ ਕਿ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਬੜਾ ਦੂਰ ਕੀਤਾ ਸੀ, ਸਾਨੂੰ ਕੱਢਿਆ ਸੀ ਇਹਦੇ ਵਿੱਚੋਂ। ਤਾਂ ਸਾਨੂੰ ਜਿਹੜਾ ਰਸਤਾ ਦੱਸਿਆ ਸੀ ਪਾਤਸ਼ਾਹ ਨੇ, ਜੋ ਗੁਰੂ ਸਾਹਿਬ ਨੇ ਸਾਨੂੰ ਰਸਤਾ ਸਮਝਾਇਆ ਕਿ ਸਤਿਗੁਰ ਫਰਮਾਨ ਕਰਦੇ ਨੇ, ਅੰਜਨ ਮਾਹੈ ਨਿਰੰਜਨ ਰਹੀਏ, ਅੰਜਨ ਮਾਹੈ ਨਿਰੰਜਨ ਰਹੀਏ, ਜੋਗ ਜੁਗਤ ਇਵ ਪਾਈਏ, ਇਵ ਪਾਈਏ। ਕਹਿੰਦਾ ਤੂੰ ਪਰਿਵਾਰ ਦੇ ਵਿੱਚ ਰਹਿੰਦਾ ਹੋਇਆ ਵੀ ਪਰਮਾਤਮਾ ਦੇ ਨਾਲ ਮਿਲਾਪ ਦਾ ਢੰਗ ਸਿਰਫ ਤੂੰ ਹਾਸਲ ਕਰ ਸਕਦਾ ਹੈ ਜੇ ਤੂੰ ਪਰਿਵਾਰ ਦੇ ਵਿੱਚ ਵਿਚਰਦਾ ਹੋਇਆ ਵੀ, ਮੋਹ ਮਾਇਆ ਦੇ ਮੋਹ ਦੇ ਵਿੱਚ ਵੀ ਤੂੰ ਰਹਿੰਦਾ ਹੋਇਆ ਮਾਇਆ ਤੋਂ ਨਿਰਲੇਪ ਰਹੇ ਔਰ ਧਿਆਨ ਪਰਮਾਤਮਾ ਦੇ ਵਿੱਚ ਹਮੇਸ਼ਾ ਜੋੜੀ ਰੱਖੇ, ਕੰਮ ਧੰਦੇ ਕਰਦੇ ਹੋਏ, ਫੇਰ ਤੂੰ ਮਾਲਕ ਨੂੰ ਮਿਲ ਸਕਦਾ ਹੈ। ਅੰਜਨ ਮਹਿ ਨਿਰੰਜਨ ਰਹੀਏ, ਜੋਗ ਜੁਗਤ ਇਵ ਪਾਈਏ। ਕਹਿੰਦਾ ਆਏ ਤਰੀਕੇ ਨਾਲ ਤੂੰ ਮਿਲ ਸਕਦਾ ਹੈ, ਆਪਣੀਆਂ ਜਵਾਬਦਾਰੀਆਂ ਨੂੰ ਸਮਝਦਾ ਹੋਇਆ, ਪਰਿਵਾਰ ਦੇ ਵਿੱਚ ਵਿਚਰਦਾ ਹੋਇਆ ਔਰ ਤੂੰ ਮਾਇਆ ਦੇ ਮੋਹ ਦੇ ਵਿੱਚ ਵੀ ਵਿਚਰਦਾ ਹੋਇਆ। ਕਿਉਂ ਸੰਸਾਰ ਦੇ ਵਿੱਚ ਅਗਰ ਅਸੀਂ ਪਰਿਵਾਰ ਚਲਾਉਣਾ ਹੈ, ਸਾਨੂੰ ਮਾਇਆ ਦੀ ਵੀ ਲੋੜ ਹੈ, ਜ਼ਰੂਰੀ ਹੈ ਕਿ ਹਰ ਕੰਮ ਵਾਸਤੇ ਸਾਨੂੰ ਮਾਇਆ ਚਾਹੀਦੀ ਹੈ। ਪਰ ਗੁਰੂ ਸਾਹਿਬ ਫਰਮਾਨ ਕਰਦੇ ਨੇ ਫਰਮਾਨ ਕਰਦੇ ਨੇ ਕਿ ਤੈਨੂੰ ਜਿੰਨੀ ਲੋੜ ਹੈ ਉਹਦੇ ਮੁਤਾਬਕ ਆਪਣੇ ਹੱਕ ਦੀ ਕਮਾਈ, ਹੱਕ ਦੀ ਕਮਾਈ ਹੀ ਤੈਨੂੰ ਮਾ ਮਾਲਕ ਦੇ ਨਾਲ ਤੇਰਾ ਮਿਲਾਪ ਕਰਾ ਸਕਦੀ ਹੈ, ਹੱਕ ਦੀ ਕਮਾਈ।
ਤਾਂ ਗੁਰੂ ਸਾਹਿਬ ਫਰਮਾਨ ਕਰਦੇ ਨੇ ਭਾਈ, ਕਹਿੰਦਾ ਕਿ ਗੱਲੀਂ ਜੋਗ ਨਾ ਹੋਈ। ਕਹਿੰਦਾ ਗੱਲਾਂ ਦੇ, ਨਿਰੀਆਂ ਗੱਲਾਂ ਦੇ ਨਾਲ ਤੇਰਾ ਮਿਲਾਪ ਨਹੀਂ ਹੋਣਾ, ਸਿਰਫ ਤੂੰ ਇੱਕ ਤਰੀਕਾ ਸਮਝ, ਉਹੀ ਮਨੁੱਖ ਜੋਗੀ ਆ ਅਖਵਾ ਸਕਦਾ ਹੈ, ਉਹੀ ਅਸਲੀ ਜੋਗੀ ਹੋ ਸਕਦਾ ਹੈ ਜੋ ਇੱਕੋ ਜਿਹੀ ਨਿਗਾਹ ਦੇ ਨਾਲ ਸਭ ਜੀਵਾਂ ਨੂੰ ਦੇਖੇ, ਸਭ ਪਰਮਾਤਮਾ ਦੇ ਜੀਵਾਂ ਨੂੰ ਇਹ ਸੰਸਾਰ ਦੇ ਅੰਦਰ ਵਿਚਰਦਾ ਹੋਇਆ ਇੱਕ ਨਿਗਾਹ ਦੇ ਨਾਲ ਦੇਖੇ, ਬਰਾਬਰ ਸਮਝੇ, ਔਰ ਸਾਰਿਆਂ ਇਨਸਾਨਾਂ ਦੇ ਵਿੱਚ, ਸਾਰੇ ਸ੍ਰਿਸ਼ਟੀ ਦੇ ਜਿੰਨੇ ਜੀਵ ਹੈ, ਜਿਵੇਂ ਜੂਨੀਆਂ ਨੇ, ਉਹਨਾਂ ਦੇ ਵਿੱਚ ਸਾਰਿਆਂ ਦੇ ਵਿੱਚ ਰੱਬ ਦਾ ਵਾਸਾ ਸਮਝੇ, ਤਾਂ ਸਾਡਾ ਗੁਰੂ ਪਿਆਰਿਓ ਮਾਲਕ ਦੇ ਨਾਲ ਮਿਲਾਪ ਹੋ ਸਕਦਾ ਹੈ। ਵਰਨਾ ਜੋ ਮਰਜ਼ੀ ਕਰੀ ਜਾਈਏ, ਜੇ ਅਸੀਂ ਏਕ ਦ੍ਰਿਸ਼ਟ ਕਰ ਸਮ ਕਰ ਜਾਣੈ, ਜੇ ਅਸੀਂ ਇੱਕ ਦ੍ਰਿਸ਼ਟੀ, ਹੁਣ ਇੱਥੇ ਵਿਚਾਰ ਉੱਠੇਗੀ ਗੁਰੂ ਪਿਆਰੇ, ਇੱਕ ਦ੍ਰਿਸ਼ਟ ਅਸੀਂ ਕਿਵੇਂ ਹੋਵਾਂਗੇ? ਆਮ ਆਦਮੀ ਤਾਂ ਹੋ ਨਹੀਂ ਸਕਦਾ। ਜੇ ਕੋਈ ਕਹੇ ਅੱਜ ਮੈਂ ਗੁਰੂ ਘਰ ਜਾ ਕੇ ਮੱਥਾ ਟੇਕ ਕੇ ਬੈਠ ਗਿਆ, ਇੱਕ ਦ੍ਰਿਸ਼ਟ ਹੋ ਜਾਊਗਾ, ਨਹੀਂ ਹੋ ਸਕਦਾ। ਸਾਨੂੰ ਗੁਰੂ ਪਿਆਰਿਓ ਕਹਾਣੀ ਸਮਝਣੀ ਪੈਣੀ ਹੈ, ਗੁਰਬਾਣੀ ਪੜ੍ਹ ਕੇ ਵਿਚਾਰਨਾ ਪੈਣਾ ਹੈ ਕਿ ਗੁਰੂ ਸਾਹਿਬ ਸਾਨੂੰ ਕੀ ਕਹਿ ਰਹੇ ਨੇ, ਗੁਰੂ ਸਾਹਿਬ ਕੀ ਕਹਿ ਰਹੇ ਨੇ। ਅੱਗੇ ਜੋ ਸਤਿਗੁਰ ਫਰਮਾਨ ਕਰਦੇ ਨੇ ਕਿ ਆਪਾਂ ਅੱਗੇ ਵੀ ਵਿਚਾਰ ਕਰੀਏ ਕਿ ਘਰੋਂ ਬਾਹਰ ਮੜੀਆਂ ਮਸਾਣੀਆਂ ਦੇ ਵਿੱਚ ਰਹਿ ਕੇ ਵੀ ਤੂੰ ਮਾਲਕ ਦੇ ਨਾਲ ਨਹੀਂ ਮਿਲ ਸਕਦਾ, ਰਾਮ ਮਾਲਕ ਦੇ ਨਾਲ ਤੇਰਾ ਮਿਲਾਪ ਨਹੀਂ ਹੋ ਸਕਦਾ। ਗੁਰੂ ਪਿਆਰਿਓ, ਇਹ ਸਤਿਗੁਰਾਂ ਦਾ ਫਰਮਾਨ ਹੈ। ਜੇ ਤੂੰ ਦੇਸ ਪਰਦੇਸ ਵਿੱਚ ਵੀ ਤੂੰ ਭੱਜਿਆ ਫਿਰਦਾ ਹੈ ਕਿ ਮੇਰਾ ਉੱਥੇ ਜਾ ਕੇ ਮਿਲਾਪ ਹੋ ਜੇ, ਨਹੀਂ ਹੋ ਸਕਦਾ। ਜੇ ਤੂੰ ਤੀਰਥਾਂ 'ਤੇ ਵੀ ਚਾਹੁੰਦਾ ਹੈ ਕਿ ਮੈਂ ਇਸ਼ਨਾਨ ਕਰਕੇ ਮੇਰਾ ਪ੍ਰਭੂ ਨਾਲ ਮਿਲਾਪ ਪ੍ਰਾਪਤੀ ਹੋ ਜੇ, ਮਿਲਾਪ ਹੋ ਜੇ, ਨਹੀਂ ਹੋ ਸਕਦਾ। ਦੇਖੋ ਕਿੱਡੀਆਂ ਤਕੜੀਆਂ ਸਾਨੂੰ ਅੱਜ ਵਿਚਾਰਾਂ ਗੁਰੂ ਸਾਹਿਬ ਦੱਸ ਰਹੇ ਨੇ ਗੁਰੂ ਪਿਆਰਿਓ, ਕਿਉਂਕਿ ਆਪਾਂ ਨਾਲ ਨਾਲ ਵਿਚਾਰ ਕਰ ਲਈਏ ਕਿ ਕਿਉਂ, ਕਿਉਂਕਿ ਸੰਸਾਰ ਤੋਂ ਬਚਣਾ ਬੜਾ ਔਖਾ ਹੈ। ਸੰਸਾਰ ਦੇ ਅੰਦਰ ਮਾਸਟਰ ਮਾਈਂਡ ਬਹੁਤ ਹੈ, ਜੋ ਕਿ ਇੱਕ ਇੱਕ ਚੀਜ਼ ਨੂੰ ਉਹ ਉਹਨਾਂ ਨੇ ਅੱਗੇ ਨਹੀਂ ਕੁਛ ਨਹੀਂ ਉਹਨਾਂ ਦਾ ਉਹਨਾਂ ਦਾ ਮਿਲਾਪ ਦਾ ਚੱਕਰ ਨਹੀਂ ਹੈ, ਉਹ ਤਾਂ ਨੇੜੇ ਤੇੜੇ ਵੀ ਨਹੀਂ ਹੈ, ਪਰ ਗੁਰੂ ਪਿਆਰਿਓ ਪਰ ਵਿਚਾਰਾਂ ਬੜੀਆਂ ਕਰਦੇ ਨੇ।
ਜੋਗ ਨਾ ਬਾਹਰ ਮੜ੍ਹੀ ਮਸਾਣੀ, ਜੋਗ ਨਾ ਤਾੜੀ ਲਾਈਏ, ਜੋਗ ਨਾ ਤਾੜੀ ਲਾਈਏ। ਜੋਗ ਨਾ ਦੇਸ ਦਸੰਤਰ ਭਵਿਆਂ, ਜੋਗ ਨਾ ਤੀਰਥ ਨਾਈਏ। ਇਹ ਜੋ ਆਪਾਂ ਵਿਚਾਰ ਕੀਤੀ ਆਪਾਂ ਉਹ ਆਪਾਂ ਗੁਰੂ ਸਾਹਿਬ ਜੋ ਸਾਨੂੰ ਸਮਝਾ ਰਹੇ ਨੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅਨੁਸਾਰ, ਉਹ ਆਪਾਂ ਵਿਆਖਿਆ ਕਰ ਰਹੇ ਹਾਂ ਕਿ ਭਾਈ ਇਹਨਾਂ ਤਰੀਕਿਆਂ ਦੇ ਨਾਲ ਵੀ ਤੇਰਾ ਮਿਲਾਪ ਨਹੀਂ ਹੋ ਜਾ ਹੋਣਾ। ਵਾਰ-ਵਾਰ ਸਾਨੂੰ ਉਹ ਪੰਕਤੀ ਆ ਰਹੀ ਹੈ, ਜੋ ਪੰਕਤੀ ਗੁਰੂ ਪਿਆਰਿਓ ਸਾਨੂੰ ਗੁਰੂ ਸਾਹਿਬ ਫਰਮਾਨ ਕਰਦੇ ਨੇ ਕਿ ਅੰਜਨ ਮਾਹੈ ਨਿਰੰਜਨ ਰਹੀਏ, ਜੋਗ ਜੁਗਤ ਇਵ ਪਾਈਏ। ਬਸ ਇੱਕੋ ਹੀ ਤਰੀਕਾ ਹੈ, ਤੂੰ ਜਿਵੇਂ ਕਮਲ ਦਾ ਫੁੱਲ ਪਾਣੀ ਦੇ ਵਿੱਚ ਨਿਰਲੇਪ ਰਹਿੰਦਾ ਹੈ, ਖਿੜਿਆ ਰਹਿੰਦਾ ਹੈ, ਮਰਗਾਈ ਹੁੰਦੀ ਹੈ, ਕਿਉਂਕਿ ਇਹ ਗੁਰੂ ਪਿਆਰੇ ਇਹ ਵੀ ਗ੍ਰੰਥ ਸਾਹਿਬ ਦੇ ਵਿੱਚ ਪੰਕਤੀਆਂ ਨੇ। ਉਹ ਆਪਣੇ ਪਾਣੀ ਦੇ ਵਿੱਚ ਰਹਿੰਦੀ ਹੈ ਪਰ ਆਪਣੇ ਪੰਖ ਨਹੀਂ ਗਿੱਲੇ ਹੋਣ ਦਿੰਦੀ। ਤਾਂ ਇਸੇ ਤਰ੍ਹਾਂ ਹੀ ਗੁਰੂ ਪਿਆਰਿਓ ਆਪਾਂ ਵੀ ਆਪਣੇ ਪਰਿਵਾਰ ਸੰਸਾਰ ਦੇ ਵਿੱਚ ਇਸ ਢੰਗ ਦੇ ਨਾਲ ਵਿਚਰਨਾ ਹੈ ਕਿ ਅਸੀਂ ਜਿਵੇਂ ਇੱਕ ਜਾਨਵਰ ਆਪਣੇ ਪੰਖ ਨਹੀਂ ਗਿੱਲੇ ਹੋਣ ਦਿੰਦਾ, ਆਪਾਂ ਵੀ ਆਪਣੀ ਜਿਹੜੀ ਸੁਰਤ ਨੂੰ ਹੈ ਉਹ ਮਾਲਕ ਦੇ ਚਰਨਾਂ ਦੇ ਵਿੱਚ ਹਮੇਸ਼ਾ ਜੋੜ ਕੇ ਰੱਖਣਾ ਹੈ। ਕੰਮ ਧੰਦੇ ਕਰਦਿਆਂ ਹੋਇਆਂ ਆਪਾਂ ਪਿਤਾ ਪਰਮਾਤਮਾ ਦੇ ਨਾਲ ਇਹ ਸੁਰਤੀ ਨੂੰ ਹਮੇਸ਼ਾ ਜੋੜ ਕੇ ਰੱਖਣਾ। ਪਰਿਵਾਰ ਦੇ ਅੰਦਰ ਵਿਚਰਦਿਆਂ ਹੋਇਆਂ ਵੀ, ਆਪਣੀਆਂ ਜਵਾਬਦਾਰੀਆਂ ਸਮਝਦੇ ਹੋਇਆਂ ਵੀ ਅਸੀਂ ਇਸ ਸੁਰਤੀ ਨੂੰ ਮਾਲਕ ਦੇ ਚਰਨਾਂ ਦੇ ਵਿੱਚ ਜੋੜ ਕੇ ਰੱਖਣਾ ਹੈ। ਤਾਂ ਗੁਰੂ ਪਿਆਰਿਓ ਆਹ ਸਾਨੂੰ ਗੁਰੂ ਸਾਹਿਬ ਦੱਸਦੇ ਨੇ ਕਿ ਆਹ ਤਰੀਕੇ ਨਾਲ ਤੇਰਾ ਮਿਲਾਪ ਹੋ ਸਕਦਾ ਹੈ, ਪਰ ਤੂੰ ਧਿਆਨ ਦੇ, ਜਿੰਨਾ ਚਿਰ ਤੂੰ ਬਾਣੀ ਪੜ੍ਹ ਕੇ ਵਿਚਾਰ ਨਹੀਂ ਕਰਦਾ, ਵਿਚਾਰ ਕਰਕੇ ਉਹ ਮੰਨਣ ਦੀ ਕੋਸ਼ਿਸ਼ ਨਹੀਂ ਕਰਦਾ ਗੁਰੂ ਪਿਆਰਿਓ, ਓਨਾ ਚਿਰ ਸਾਡਾ ਮਾਲਕ ਦੇ ਨਾਲ ਮਿਲਾਪ ਨਹੀਂ ਹੋ ਸਕਦਾ। ਦੇਖੋ ਗੁਰੂ ਪਿਆਰਿਓ, ਮਿਲਾਪ ਤਾਂ ਸਾਡਾ ਹੋਣਾ ਬਹੁਤ ਜ਼ਰੂਰੀ ਹੈ। ਜੇ ਮਿਲਾਪ ਇਹ ਸਰੀਰ ਮਿਲਿਆ ਹੈ ਸਾਨੂੰ ਇਸੇ ਵਾਸਤੇ ਆ, ਸਵਾਸ ਮੇਰੇ ਮਾਲਕ ਨੇ ਦਿੱਤੇ ਹੀ ਇਸੇ ਵਾਸਤੇ ਆ, ਦਿੱਤੇ ਹੀ ਇਸੇ ਵਾਸਤੇ ਆ ਕਿ ਅਸੀਂ ਮਾਲਕ ਨਾਲ ਮਿਲਾਪ ਕਰ ਲਈਏ ਔਰ ਇਹ ਸਵਾਸਾਂ ਦੇ ਰਹਿੰਦੇ ਰਹਿੰਦੇ ਮਿਲਾਪ ਕਰ ਲਈਏ ਔਰ ਆਖਰੀ ਸਵਾਸ ਜਦੋਂ ਸਾਡਾ ਆਵੇ ਹਸਮੁਖ ਤੋਂ ਨਿਕਲੇ, ਵਾਹ, ਇੰਨਾ ਅਭਿਆਸ ਹੋ ਜੇ ਸਾਡਾ, ਇੰਨਾ ਅਸੀਂ ਅਭਿਆਸ ਕਰ ਲਈਏ ਕਿ ਆਖਰੀ ਸਵਾਸ 'ਤੇ ਸਾਡਾ ਹੋਰ ਕਿਸੇ ਪਾਸੇ ਧਿਆਨ ਨਾ ਜਾਏ, ਸਾਡੀ ਸੁਰਤੀ ਬਿਖਰੇ ਨਾ, ਸਾਡਾ ਸੁਰਤੀ ਜਿਹੜੀ ਹੈ ਉਹ ਮਾਲਕ ਦੇ ਚਰਨਾਂ ਦੇ ਵਿੱਚ ਜੁੜ ਜੇ ਔਰ ਮੁਖ ਤੋਂ ਨਿਕਲ ਜੇ ਵਾਹਿਗੁਰੂ।
ਤਾਂ ਗੁਰੂ ਪਿਆਰਿਓ ਸਾਡੀ ਇਹ ਯਾਤਰਾ ਸਫਲ ਸਫਲ ਭਈ ਯਾਤਰਾ, ਫੇਰ ਇਹ ਯਾਤਰਾ ਸਾਡੀ ਸਫਲ ਹੋਣੀ ਆ ਗੁਰੂ ਪਿਆਰਿਓ, ਫੇਰ ਇਹ ਸਾਡੀ ਯਾਤਰਾ ਸਫਲ ਹੋਣੀ ਆ। ਇਹਨੂੰ ਸਫਲ ਕਰਨ ਵਾਸਤੇ ਗੁਰੂ ਪਿਆਰਿਓ ਸਾਨੂੰ ਤਰੀਕੇ ਸਿੱਖਣੇ ਪੈਣਗੇ। ਜੋਗੀਆਂ ਵਾਲੇ ਨਹੀਂ, ਉਹ ਨਹੀਂ। ਅਸੀਂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਜੋ ਬਾਣੀ ਆ, ਉਹਦੇ ਅੰਦਰ ਬਹੁਤ ਸਾਰੀਆਂ ਜੁਗਤੀਆਂ ਨੇ। ਕਿਵੇਂ ਅਸੀਂ ਪਰਮਾਤਮਾ ਨੂੰ ਯਾਦ ਕਰਨਾ, ਕਿਵੇਂ ਅਸੀਂ ਬੰਦਗੀ ਕਰਕੇ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਜੁੜ ਸਕਦੇ ਹਾਂ। ਮੇਰਾ ਮਾਲਕ ਫਿਰ ਸਾਡੇ 'ਤੇ ਕਿਰਪਾ ਕਰਨੀ ਹੈ ਮੇਰੇ ਮਾਲਕ ਨੇ। ਤਾਂ ਗੁਰੂ ਪਿਆਰੋ ਇਹ ਕੁਛ ਸਿਧਾਂਤ ਨੇ ਜੋ ਉਹਨਾਂ ਸਿਧਾਂਤਾਂ 'ਤੇ ਸਾਨੂੰ ਚੱਲਣਾ ਪੈਣਾ ਹੈ। ਸਿਧਾਂਤ ਕੀ ਆ? ਬੜੇ ਸੌਖੇ ਨੇ, ਬੜੇ ਸੌਖੇ ਨੇ ਗੁਰੂ ਪਿਆਰੇ, ਕੋਈ ਔਖੇ ਨਹੀਂ ਹੈ। ਸਿਰਫ ਸਾਨੂੰ ਧਿਆਨ ਦੇਣਾ ਹੈ, ਇੱਕ ਧਿਆਨ। ਆਪਾਂ ਕਹਿੰਦੇ ਨੇ ਕਿ ਦੇਖੀ ਧਿਆਨ ਨਾਲ ਜਾਈਂ, ਧਿਆਨ ਨਾਲ ਬੈਠਿਆ ਕਰ, ਧਿਆਨ ਨਾਲ ਸਫ਼ਰ ਕਰਨਾ। ਆਪਾਂ ਹਮੇਸ਼ਾ ਇਹੀ ਆਪਾਂ ਵਿਚਾਰ ਕਰਦੇ ਕਿ ਧਿਆਨ ਲਾਉਣਾ। ਇੱਥੇ ਵੀ ਆਪਾਂ ਗੁਰੂ ਪਿਆਰਿਓ ਧਿਆਨ ਨਾਲ ਹੀ ਬਾਣੀ ਪੜ੍ਹਨੀ ਪੈਣੀ ਆ, ਧਿਆਨ ਨਾਲ ਹੀ ਬਾਣੀ ਪੜ੍ਹ ਕੇ ਅਸੀਂ ਵਿਚਾਰਨਾ ਪੈਣਾ ਹੈ, ਫਿਰ ਸਮਝਣਾ ਪੈਣਾ ਹੈ, ਫਿਰ ਅਸੀਂ ਮਾਲਕ ਜੋ ਸਾਨੂੰ ਜੁਗਤੀ ਦੱਸਦੇ ਨੇ ਉਹ ਅਪਣਾਉਣੀ ਪੈਣੀ ਆ। ਏਕ ਦ੍ਰਿਸ਼ਟ ਹੋਣਾ ਪੈਣਾ, ਏਕ ਦ੍ਰਿਸ਼ਟ, ਏਕ ਦ੍ਰਿਸ਼ਟ ਕਰ ਸਮ ਕਰ ਜਾਣੈ। ਭਾਵ ਏਕ ਦ੍ਰਿਸ਼ਟ ਕਿਵੇਂ ਹੋਵਾਂਗੇ ਅਸੀਂ? ਦੇਖੋ ਤਰੀਕੇ ਤਾਂ ਬਹੁਤ ਹੈ। ਤਰੀਕੇ ਤਾਂ ਇੱਕ ਦ੍ਰਿਸ਼ਟ ਹੋਣ ਵਾਸਤੇ ਪਹਿਲਾਂ ਗੁਰੂ ਪਿਆਰਿਓ ਸਾਨੂੰ ਪੰਜਾਂ ਤੋਂ ਖਹਿੜਾ ਛਡਾਉਣਾ ਪੈਣਾ। ਪੰਜਾਂ ਤੋਂ। ਪੰਜ ਕਿਹੜੇ ਨੇ? ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਇਹਨਾਂ ਤੋਂ ਸਾਨੂੰ ਖਹਿੜਾ ਛਡਾਉਣਾ ਪੈਣਾ ਹੈ। ਇਹ ਬੜੇ ਤਾਕਤਵਰ ਨੇ, ਇੰਨਾ ਛੇਤੀ ਇਹ ਭੱਜਣ ਵਾਲੇ ਹੈ ਹੀ ਨਹੀਂ। ਇਹਨਾਂ ਨੂੰ ਭਜਾਉਣ ਦਾ ਇੱਕੋ ਹੀ ਤਰੀਕਾ ਹੈ ਕਿ ਅਸੀਂ ਗੁਰੂ ਪਿਆਰਿਓ ਜੋ ਗੁਰਬਾਣੀ ਕਹਿ ਰਹੀ ਹੈ ਕਿ ਵਾਹਿਗੁਰੂ ਗੁਰਮੰਤਰ ਹੈ ਜਪ ਹਉਮੈ ਖੋਈ, ਸਾਨੂੰ ਜਪਣਾ ਪੈਣਾ ਹੈ, ਸਾਨੂੰ ਯੁੱਧ ਕਰਨਾ ਪੈਣਾ ਹੈ। ਖਾਲਸਾ ਉਹ ਜੋ ਕਰੇ ਨਿਤ ਜੰਗ। ਜਦੋਂ ਅਸੀਂ ਇਹਨਾਂ ਨਾਲ ਜੰਗ ਕਰਾਂਗੇ, ਯੋਧੇ ਨੇ ਵੀ ਆਪਾਂ ਵੀ ਗੁਰੂ ਪਿਆਰਿਓ ਰਾਜੇ ਹਾਂ। ਕਾਇਆ ਨਗਰੀ ਇਹ ਮਨ ਰਾਜਾ, ਇਹ ਮਨ ਰਾਜਾ ਹੈ ਇਸ ਨਗਰੀ ਦਾ। ਪਰ ਉਹ ਪੰਜਾਂ ਨੇ ਪੰਜਾਂ ਨੇ ਇਹ ਰਾਜ ਭਾਗ ਸਾਰਾ ਖੋਹ ਰੱਖਿਆ ਇਹਦਾ। ਜਿਹਦੀ ਤਾਕਤ ਹੈ ਉਹ ਵੀ ਖੋਹ ਰੱਖੀ ਆ।
ਇਹ ਇੱਕ ਭਿਖਾਰੀ ਬਣਿਆ ਹੋਇਆ ਹੈ, ਇਹ ਇੱਕ ਇੰਨਾ ਕਮਜ਼ੋਰ ਬੁਜ਼ਦਿਲ ਮਨ ਬਣਿਆ ਹੋਇਆ ਹੈ। ਤਾਂ ਇਹਨਾਂ ਤੋਂ ਛੁਡਾਉਣ ਦਾ ਇੱਕੋ ਹੀ ਤਰੀਕਾ ਕਿ ਸਾਨੂੰ ਕਰਨਾ ਪੈਣਾ ਯੁੱਧ। ਯੁੱਧ ਕਰਨ ਵਾਸਤੇ ਗੁਰੂ ਪਿਆਰਿਓ ਸਾਨੂੰ ਮੈਦਾਨ ਦੇ ਵਿੱਚ ਉਤਰਨਾ ਪੈਣਾ ਹੈ। ਹੁਣ ਮੈਦਾਨ ਕਿਹੜਾ ਹੈ? ਬੈਠ ਜਾਓ, ਚੌਂਕੜਾ ਲਾਓ, ਰੀੜ੍ਹ ਦੀ ਹੱਡੀ ਸਿੱਧੀ ਕਰੋ, ਬੈਠ ਜਾਓ ਔਰ ਮੁਖ ਤੋਂ ਉਚਾਰੋ ਵਾਹਿਗੁਰੂ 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 ਵਾਹਿਗੁਰੂ। ਆਹ ਤਰੀਕੇ ਨਾਲ ਅਸੀਂ ਆਪਣੀ ਆਵਾਜ਼ ਨੂੰ ਸੁਣੀ ਜਾਣਾ ਹੈ ਔਰ ਸੁਣ ਸੁਣ ਕੇ ਅਸੀਂ ਇੱਕ ਇੱਕ ਕਦਮ ਅੱਗੇ ਵਧਾਉਂਦੇ ਰਹਿਣਾ ਹੈ। ਇਹ ਜਪਦੇ ਜਪਦੇ ਹੀ ਅਸੀਂ ਇਹਨਾਂ ਨਾਲ ਯੁੱਧ ਕਰ ਸਕਦੇ ਹਾਂ ਗੁਰੂ ਪਿਆਰੇ, ਇਹ ਤੋਂ ਇਲਾਵਾ ਹੋਰ ਕੋਈ ਤਰੀਕਾ ਨਹੀਂ ਹੈ। ਫੇਰ ਕਿਤੇ ਜਾ ਕੇ ਸਾਡੀ ਇਹ ਦ੍ਰਿਸ਼ਟ ਜਿਹੜੀ ਸਮ ਹੋ ਗਈ, ਦ੍ਰਿਸ਼ਟ ਸਮ ਬਰਾਬਰ ਹੋ ਜਾਏਗੀ। ਭਗਤੀ ਕੀ ਹੈ ਗੁਰੂ ਪਿਆਰੇ? ਦੋਨੋਂ ਨੇਤਰ ਇੱਕ ਹੋ ਜਾਣ ਔਰ ਜਿਹੜੀ ਸਾਡੀ ਪੌਣ ਜਾ ਰਹੀ ਹੈ ਇਹ ਈੜਾ ਪਿੰਗਲਾ ਦੇ ਵਿੱਚ ਜਾ ਰਹੀ ਹੈ, ਸੁਖਨਾ ਦੇ ਵਿੱਚ ਆ ਜੇ ਤਾਂ ਭਗਤੀ ਸਾਡੀ ਹੋ ਗਈ ਸ਼ੁਰੂ, ਸਾਡੀ ਭਗਤੀ ਪੂਰੀ ਹੋ ਗਈ, ਅਸੀਂ ਏਕ ਦ੍ਰਿਸ਼ਟ ਹੋ ਗਏ। ਜਦੋਂ ਏਕ ਦ੍ਰਿਸ਼ਟ ਹੋ ਗਏ ਤਾਂ ਗੁਰੂ ਪਿਆਰਿਓ ਇੱਥੇ ਮਾਲਕ ਦੇ ਨਾਲ ਮਿਲਾਪ ਸਾਡਾ ਹੋ ਜਾਣਾ ਹੈ। ਇੱਥੇ ਜਦੋਂ ਅਸੀਂ ਏਕ ਦ੍ਰਿਸ਼ਟ ਹੋ ਜਾਵਾਂਗੇ, ਕਿਉਂ ਸਤਿਗੁਰੂ ਵੀ ਫਰਮਾਨ ਕਰਦੇ ਨੇ ਕਿ ਏਕ ਦ੍ਰਿਸ਼ਟ ਕੀ ਕਹਿ ਰਹੇ ਨੇ? ਸਤਿਗੁਰੂ ਫਰਮਾਨ ਕਰਦੇ ਨੇ ਕਿ ਏਕ ਦ੍ਰਿਸ਼ਟ, ਇੱਥੇ ਪੰਕਤੀ, ਏਕ ਦ੍ਰਿਸ਼ਟ ਕਰ ਸਮ ਕਰ ਜਾਣੈ ਜੋਗੀ ਕਹੀਐ ਸੋਈ। ਤਾਂ ਹੀ ਅਸੀਂ ਸੰਸਾਰ ਦੇ ਵਿੱਚ ਰੱਬ ਨੂੰ ਪਾ ਸਕਦੇ ਹਾਂ, ਦੁਨੀਆ ਦੇ ਵਿੱਚ ਦੇਖਾਂਗੇ ਅਸੀਂ ਰੱਬ ਨੂੰ, ਜੀਵ ਦੇ ਵਿੱਚ ਅਸੀਂ ਦੇਖ ਸਕਦੇ ਹਾਂ ਜਦੋਂ ਅਸੀਂ ਇੱਕ ਦ੍ਰਿਸ਼ਟ ਦੀ ਜੁਗਤੀ ਸਿੱਖ ਲਈ। ਜੁਗਤੀ ਅਸੀਂ ਜੋਗੀਆਂ ਵਾਲੀ ਨਹੀਂ, ਵਾਰ ਵਾਰ ਆਪਾਂ ਕਹਿ ਰਹੇ ਹਾਂ ਗੁਰੂ ਪਿਆਰਿਓ, ਜੁਗਤੀ ਪਿਤਾ ਪਰਮਾਤਮਾ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸਾਨੂੰ ਕਹਿ ਰਹੇ ਨੇ ਕਿ ਦ੍ਰਿਸ਼ਟ ਤੂੰ ਸਮ ਦਾ ਮਤਲਬ ਬਰਾਬਰ। ਅਸੀਂ ਨੇਤਰਾਂ ਨੂੰ, ਚੰਦ ਅਤੇ ਸੂਰਜ ਨੂੰ ਅਸੀਂ ਬਿਲਕੁਲ ਬਰਾਬਰ ਕਰ ਦੇਣਾ ਹੈ, ਇਹ ਇੱਕ ਤੀਸਰੀ ਅੱਖ ਬਣਾ ਲੈਣੀ ਆ, ਇਹ ਇੱਕ ਦ੍ਰਿਸ਼ਟ ਹੋ ਜਾਂਦੀ ਹੈ। ਜਦੋਂ ਇਹ ਦ੍ਰਿਸ਼ਟ ਦੇ ਨਾਲ ਅਸੀਂ ਤੱਕਾਂਗੇ ਕਿਸੇ ਨੂੰ ਤਾਂ ਸਾਨੂੰ ਉਹਦੇ ਉਹਦੇ ਵਿੱਚ ਸਾਨੂੰ ਰੱਬ ਦਿਸੇਗਾ। ਇਸੇ ਕਰਕੇ ਕਿਹਾ ਕਿ ਏਕ ਦ੍ਰਿਸ਼ਟ ਕਰ ਸਮ ਕਰ ਜਾਣੈ ਜੋਗੀ ਕਹੀਐ ਸੋਈ। ਉਹੀ ਅਸਲੀ ਜੋਗੀ ਹੈ। ਇਹ ਗਲੀਆਂ 'ਚ ਫਿਰਨ ਵਾਲਾ ਜੋਗੀ ਦੀ ਗੱਲ ਨਹੀਂ ਗੁਰੂ ਪਿਆਰਿਓ, ਉਹ ਜੋਗੀ ਹੈ ਜੋ ਪਰਮਾਤਮਾ ਦੇ ਦਰ 'ਤੇ ਚੌਂਕੜਾ ਲਾ ਕੇ ਰੀੜ੍ਹ ਦੀ ਹੱਡੀ ਸਿੱਧੀ ਕਰਕੇ ਏਕ ਦ੍ਰਿਸ਼ਟ ਦੀ ਕੋਸ਼ਿਸ਼ ਕਰਦਾ ਹੈ, ਭਗਤੀ ਕਰਦਾ ਹੈ, ਨਾਮ ਜਪਦਾ ਹੈ। ਤਾਂ ਗੁਰੂ ਪਿਆਰਿਓ ਇੱਥੇ ਤੱਕ ਜੋ ਆਪਾਂ ਵਿਚਾਰਾਂ ਕੀਤੀਆਂ ਨੇ, ਮੇਰੇ ਮਾਲਕ ਕਿਰਪਾ ਕਰੇ।
ਆਪਾਂ ਬਾਣੀ ਨੂੰ ਵਿਚਾਰਦੇ ਹੋਏ, ਪੜ੍ਹਦੇ ਹੋਏ ਅਨੇਕ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ। ਸਤਿਗੁਰ ਬਖਸ਼ਣਹਾਰਾ, ਬਖਸ਼ ਦੇਣਾ ਜੀ। ਸੰਗਤ ਬਖਸ਼ਣਹਾਰਾ, ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।